ਵੀ ਜਿਹਨੇ ਆਹੀ ਤੁਹਾਡੀ ਚੋਰੀ ਕਰ ਬੰਦਾ ਤੇ ਫੜ ਲਿਆ, ਪੁਲਿਸ ਨੂੰ ਦਿੱਤਾ, ਕੁਛ ਨਹੀਂ ਹੋਇਆ?
ਕੁਛ ਨਹੀਂ, ਇੱਕ ਹੱਥ ਨਹੀਂ ਲਾਇਆ ਜੀ।
ਛੱਡਤਾ ਨੂੰ?
ਸ਼ਾਬਾਸ਼ ਦੇ ਕੇ ਛੱਡਿਆ। ਜਿਹੜੇ ਪੈਸੇ ਲੱਗਿਆ ਸੀ, ਉਹ ਚੋਰ ਅੱਜ ਵੀ ਮੈਨੂੰ ਮਿਲਦਾ, ਕਹਿੰਦਾ ਪੈਸੇ ਮੇਰੇ ਚੋਰ ਕਰ।
ਪੈਸੇ ਮਤਲਬ ਪੁਲਿਸ ਨੇ ਲੈ ਲਏ ਉਹਨਾਂ ਨੇ? ਅੱਛਾ।
ਤੇ ਪੁਲਿਸ ਕੋਲ ਇਹ ਬਣਾਉਂਦੀ ਸੀ ਵੀ ਇਹ 60,000 ਕਹਿੰਦੇ ਤੂੰ ਤੇ ਉਹ ਰਾਤ ਨੂੰ ਤੇ ਰੱਬ ਜਾਣੇ ਕੀ ਕੁਛ ਸੀ ਜਾਂ ਕੀ ਗੱਲ ਸੀ, ਕੱਢ ਕੇ ਲੈ ਕੇ ਤੇ ਬੰਦਾ ਵਿਚਾਰਾ ਕੀ ਕਰੇਗਾ।
ਬਿਲਕੁਲ, ਆ ਵੇਖ ਲਓ ਤੁਸੀਂ, ਹੁਣ ਰੋ ਰਹੇ ਨੇ ਲੋਕ, ਕਰਲਾ ਰਹੇ ਨੇ। ਔਰ ਇਹ ਬੰਦਾ, ਇਹ ਜਿਹੜੇ ਹੁਣ ਬੋਲ ਕੇ ਹਟਿਆ, ਇਹਨਾਂ ਦੇ ਦਿਨ ਦਿਹਾੜੇ ਦੁਕਾਨ ਚੋਂ ਲੁੱਟ ਕੀਤੀ ਤੇ ਪੁਲਿਸ ਨੂੰ ਬੰਦਾ ਦੇ ਦਿੱਤਾ ਤੇ ਪੁਲਿਸ ਨੂੰ ਕਹਿੰਦੇ ਵੀ ਪੈਸੇ ਤਾਂ ਉਹਨਾਂ ਨੇ ਲੈ ਲਏ ਉਹਦੇ ਤੋਂ, ਪਰ ਬੰਦੇ ਦੀ
ਨਾਲ ਕੋਈ ਪਿੱਛੇ ਮੋਟਰਸਾਈਕਲ।
तीन जने हैं।
ਹੋਣੀ ਚਾਹੀਦੀ।
ਠੀਕ ਹੈ, ਠੀਕ ਹੈ।
ਇਹ ਬਈ ਦਵਾ ਦੀ ਸਮਾਨ ਲਾਇਆ ਇੱਥੇ, ਇਹ ਖਾਲੀ ਕਰਕੇ।
ਲਾਣਾ ਹੀ ਨਹੀਂ ਚਾਹੀਦਾ ਸੀਗਾ।
ਪਤਾ ਨਹੀਂ ਸੀ।
ਪਤਾ ਨਹੀਂ ਸੀ ਨਾ ਚੀਜ਼ਾਂ ਦਾ।
ਕੀ ਮਾਮਲਾ ਬਣਿਆ ਸੀਗਾ ਜੀ ਅੱਜ ਤੁਹਾਡੀ ਦੁਕਾਨ ਤੇ?
10 ਵਜੇ ਭਰਾ ਮੇਰਾ ਦੁਕਾਨ ਤੋਂ ਗਿਆ। 12:05 ਤੇ ਕੈਮਰਾ ਦੇਖਿਆ, 12:55 ਤੇ ਗੱਡੀ ਵਾਲੇ ਆਏ ਨੇ। ਇੱਕ ਚਾਲੀ ਤੇ ਸਾਹਮਣੇ ਘਰ ਵਾਲੇ ਨੇ ਵੇਖਿਆ, ਉਹਨਾਂ ਫੋਨ ਕੀਤਾ, ਆਂਦੇ ਨੇ ਵੇਖਿਆ ਦੁਕਾਨ ਦੇ ਵਿੱਚ ਖਾਲੀ, ਖੰਡ ਦੀ ਬੋਰੀਆਂ, ਚਾਵਲ ਦੇ ਗੱਟੇ, ਘਿਓ, ਤੇਲ, ਸਿਗਰਟਾਂ ਸੁਗਰਟਾਂ, ਜੋ ਸਮਾਨ ਸੀ ਲੈ ਗਏ। 37,000 ਕੈਸ਼ ਪਿਆ ਸੀ, ਪੇਮੈਂਟ ਦੇਣੀ ਸੀ ਅੱਜ, ਉਹਨੇ ਸਾਰਾ ਕੁਝ ਲੈ ਗਏ। ਭਰਾ ਮੇਰਾ ਸਿਰ ਕੱਲਾ ਭਰਾ ਜੀ, ਪਿਓ ਮੇਰਾ ਸਿਰ ਤੇ ਨਹੀਂ। 5 ਵਜੇ ਸਵੇਰੇ ਆਉਂਦਾ, 10 ਵਜੇ ਜਾਂਦਾ ਸੀ, ਦਿਨ ਨਹੀਂ ਕਰਦੇ। ਲੱਖ 1.5 ਲੱਖ ਰੁਪਈਆ ਦਾ ਸਾਡਾ ਨੁਕਸਾਨ ਹੋ ਗਿਆ।
ਕਿੰਨੇ ਕੁ ਜਣੇ ਸੀਗੇ?
ਕੈਮਰੇ 'ਚ ਛੋੜਨ ਤੇ ਦੋ ਜਣੇ ਅੰਦਰੋਂ ਸਮਾਨ ਗੱਡੀ ਲਾਈ ਹੋਈ ਨੇ, ਜਦੋਂ ਦੇਖਿਆ ਸਾਹਮਣੇ ਉੱਠ ਗਏ, ਗੱਡੀ ਸਟਾਰਟ ਸੀ ਉਹਨਾਂ ਦੀ, ਨਾਲ ਦੀ ਨਾਲ ਹੀ ਹੋਏ।
ਕੁਛ ਪਤਾ ਲੱਗਿਆ ਕੌਣ ਸੀਗੇ?
ਕੁਛ ਨਹੀਂ ਪਤਾ ਲੱਗਾ ਜੀ, ਕੁਛ ਨਹੀਂ। ਇੱਥੇ ਜਿਹੜੇ ਖੁੱਲੀਆਂ ਬੋਰੀਆਂ ਸੀ, ਚਾਵਲ, ਆਟਾ, ਉਹਨਾਂ ਨੇ ਪਲਟਤਾ, ਉਹ ਬੋਰੀਆਂ ਦੇ ਵਿੱਚ ਸਮਾਨ ਪਾ ਕੇ ਲੈ ਗਏ। ਇੱਥੇ ਢੇਰ ਲੱਗੇ ਪਏ ਸੀ ਸਵੇਰੇ ਸਮਾਨ।
ਚਾਵਲ ਪੁੱਟਦੇ, ਖੰਡ ਪੁੱਟਦੀ, ਖਾਲੀ ਬੋਰੀਆਂ ਕਰ ਕਰਕੇ ਸਮਾਨ ਪਾ, ਕੋਈ ਬਿਸਕੁਟ ਨਹੀਂ ਛੱਡਿਆ, ਕੋਈ ਚਾਹ ਪੱਤੀ ਨਹੀਂ, ਖਾਲੀ ਕਰਕੇ ਗਏ, ਖਾਲੀ ਕਰ ਗੱਡੀ ਪੂਰੀ ਲੱਗ।
ਪੁਲਿਸ ਨਾਲ ਗੱਲਬਾਤ ਹੋਈ ਕੋਈ?
ਕੀਤੀ ਸੀ ਜੀ, ਘੰਟੇ ਡੇਢ ਪਿੱਛੇ ਪੁਲਿਸ ਆਈ, ਪਰ ਕੋਈ ਕੁਛ ਨਹੀਂ ਪਤਾ ਲੱਗ।
ਸਮਾਂ ਕੀ ਸੀਗਾ, ਕੁਛ ਪਤਾ ਲੱਗਿਆ?
1:40 ਤੇ ਫੋਨ ਗਿਆ ਜੀ ਘਰ ਵਾਸਤੇ ਉਹਨੂੰ, ਬ੍ਰਦਰ ਮੇਰੇ ਨੂੰ, ਤੇ ਅਸੀਂ ਉਸੇ ਟਾਈਮ 10 ਮਿੰਟਾਂ ਦੇ ਵਿੱਚ ਅਸੀਂ ਇੱਥੇ ਪਹੁੰਚ ਗਏ। ਜਦੋਂ ਸਾਹਮਣੇ ਉੱਠੇ ਨੇ, ਉਹਨਾਂ ਨੂੰ ਪਤਾ ਲੱਗਿਆ ਉਹਦੀ ਗੱਡੀ ਲੈ ਗਏ ਨੇ ਬਸ।